ਜੀ ਸਰਪੰਚ ਸਾਹਿਬ, ਜੋ ਅੱਜ ਸਰਵ ਵਿਕਾਸ ਮੰਚ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ, ਉਹਦੇ ਵਿੱਚ ਮ- ਸਿਲਾਈ ਮਸ਼ੀਨਾਂ ਜਿਹੜੀਆਂ ਦਿੱਤੀਆਂ ਗਈਆਂ ਲੜਕੀਆਂ ਨੂੰ, ਸੋ ਤੁਹਾਡੀ ਅ, ਇੱਥੇ ਮੌਜੂਦਗੀ, ਤੁਹਾਡੀ ਅਗਵਾਈ ਦੇ ਵਿੱਚ ਵੀ ਇਹ ਪ੍ਰੋਗਰਾਮ ਹੋਇਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਇਹ ਸਰਵ ਵਿਕਾਸ ਮੰਚ ਜੋ ਇਹ ਵਿਕਰਮ ਜੀ ਚਲਾ ਰਹੇ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਕਿ ਜੋ ਇਹ ਸਾਡੀਆਂ ਬੱਚੀਆਂ ਨੂੰ ਅੱਗੇ ਲੈ ਕੇ ਆ ਰਹੇ ਇਸ ਮਿਸ਼ਨ ਦੇ ਜ਼ਰੀਏ। ਸਾਨੂੰ ਤਾਂ ਇਸ ਬਾਰੇ ਪਹਿਲਾਂ ਨੌਲੇਜ ਹੀ ਨਹੀਂ ਹੈਗੀ, ਠੀਕ ਹੈ ਨਾ? ਬਾਕੀ ਅੱਜ ਜਿਹੜੀਆਂ ਸਿਲਾਈ ਮਸ਼ੀਨਾਂ ਮਿਲੀਆਂ ਬੱਚੀਆਂ ਨੂੰ, ਇਹ ਆਪਣਾ ਰੋਜ਼ਗਾਰ ਕ- ਕੰਮ ਕਰਨਗੀਆਂ, ਰੋਜ਼ ਪੈਸੇ ਕਮਾਉਣਗੀਆਂ, ਕੋਈ ਲੜਾਈ ਝਗੜੇ ਨਹੀਂ ਹੋਣਗੇ। ਜ਼ਿਆਦਾ ਮੇਨ ਲੜਕੀਆਂ ਦਾ ਇਹੀ ਹੁੰਦਾ ਸਹੁਰੇ ਪਰਿਵਾਰ ਦਾ।
ਸੋ ਬਾਕੀ ਕੀ ਮੈਸੇਜ ਦੇਣਾ ਚਾਹੋਗੇ, ਅ, ਮਤਲਬ ਬਾਕੀ ਲੜਕੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਾਕੀ ਦੁਬਾਰਾ ਫੇਰ ਸੈਂਟਰ ਖੁੱਲੇਗਾ ਇਹ, ਦੁਬਾਰਾ ਫੇਰ ਲੜਕੀਆਂ ਆਉਣਗੀਆਂ। ਮੈਸੇਜ ਇਹੀ ਵੀ ਆਪਣਾ ਆਪਣੇ ਹੱਥੀਂ ਕੰਮ ਕਰਕੇ ਜਿਹੜਾ ਨਾ ਉਹ ਉਹਦੇ ਨਾਲ ਹੀ ਕਰੋ, ਮਿਹਨਤ ਕਰੋ।
ਸੋ ਸਰਵ ਵਿਕਾਸ ਮੰਚ ਦਾ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਇਸ ਬਾਰੇ ਪਤਾ ਨਹੀਂ, ਪਰ ਹੁਣ ਜਿੱਥੋਂ ਤੱਕ ਹੋ ਸਕਦਾ ਅਸੀਂ ਇਹਨਾਂ ਦੀ ਸਪੋਰਟ ਕਰਾਂਗੇ ਜਿੰਨਾ ਵੀ। ਪੰਜਾਬ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਪੂਰੀ ਪੂਰੀ ਹੈਲਪ ਕੀਤੀ ਜਾਏ।
ਜੀ ਪ੍ਰਧਾਨ ਜੀ, ਜੋ ਅੱਜ ਸਰਵ ਵਿਕਾਸ ਮੰਚ ਵੱਲੋਂ ਲੜਕੀਆਂ ਨੂੰ ਸਿਲਾਈ ਮਸ਼ੀਨਾਂ ਦਿੱਤੀਆਂ ਗਈਆਂ ਪਿੰਡ ਰਾਮਨਗਰ ਭੂਨ ਦੇ ਵਿੱਚ, ਸੋ ਅ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਰ, ਮੈਂ ਵਿਕਰਮਜੀਤ, ਪ੍ਰਧਾਨ ਸਰਵ ਵਿਕਾਸ ਮੰਚ ਵੈਲਫੇਅਰ ਸੁਸਾਇਟੀ ਗੁਰਦਾਸਪੁਰ ਤੋਂ। ਅਸੀਂ ਦੋ ਹਜ਼ਾਰ ਉੱਨੀ ਤੋਂ ਜਿਹੜਾ ਹੈਗਾ ਆ ਅ, ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਸਿਲਾਈ ਸੈਂਟਰ ਜਿਹੜੇ ਆ ਉਹ ਖੋਲ੍ਹਦੇ ਆ ਰਹੇ ਆ ਤੇ ਤਕਰੀਬਨ ਅਸੀਂ ਸਾਰੇ ਹੀ ਜਿੰਨੇ ਸਿਲਾਈ ਸੈਂਟਰ ਖੋਲ੍ਹੇ ਆ, ਉਹਨਾਂ ਨੂੰ ਮੁਕੰਮਲ ਕੀਤਾ ਹੈ। ਸਾਡਾ ਇੱਕ ਸਾਲ ਦਾ ਸਿਲਾਈ ਸੈਂਟਰ ਦਾ ਕੋਰਸ ਹੁੰਦਾ ਹੈ, ਜੋ ਕਿ ਅਸੀਂ ਲੋੜਵੰਦ ਲੜਕੀਆਂ ਨੂੰ ਇਹ ਸਿਲਾਈ ਸਿਖਾਉਂਦੇ ਹਾਂ ਤੇ ਸਾਲ ਬਾਅਦ ਉਹਨਾਂ ਨੂੰ ਸਰਟੀਫਿਕੇਟ ਤੇ ਸਿਲਾਈ ਮਸ਼ੀਨਾਂ ਜਿਹੜੀਆਂ ਉਹ ਤਕਸੀਮ ਕਰਦੇ ਹਾਂ। ਉਸੇ ਤਰ੍ਹਾਂ ਹੀ ਅਸੀਂ ਅੱਜ ਪਿੰਡ ਰਾਮਨਗਰ ਦੇ ਵਿੱਚ ਜਿਹੜਾ ਅਸੀਂ ਸਿਲਾਈ ਸੈਂਟਰ ਸਾਡਾ ਮੁਕੰਮਲ ਹੋਇਆ ਸੀ ਤੇ ਅਸੀਂ ਉਸ ਸੰਬੰਧ ਦੇ ਵਿੱਚ ਪੰਦਰਾਂ ਲੜਕੀਆਂ ਨੂੰ ਜਿਹੜਾ ਸਿਲਾਈ ਮਸ਼ੀਨਾਂ ਤੇ ਤਕਰੀਬਨ ਅਠਾਰਾਂ ਲੜਕੀਆਂ ਨੂੰ ਸਰਟੀਫਿਕੇਟ ਜਿਹੜੇ ਆ ਉਹ ਤਕਸੀਮ ਕੀਤੇ ਆ।
ਸੋ ਅਗਲਾ ਪਲਾਨ ਕੀ ਹੋਵੇਗਾ ਸਰਵ ਵਿਕਾਸ ਮੰਚ?
ਅਗਲਾ ਸਾਡਾ ਪਲਾਨ ਇਸ ਅ, ਰਾਮਨਗਰ ਦੇ ਪਿੰਡ ਵਿੱਚ ਅੱਜ ਹੀ ਅਸੀਂ ਬੈਠੇ ਹਾਂ, ਅਸੀਂ ਇਸ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਨਾਲ ਮਿਲੇ ਹਾਂ। ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਵਾਇਆ ਕਿ ਅਸੀਂ ਪੰਜਾਬ ਸਰਕਾਰ ਵੱਲੋਂ ਤੇ ਆਪਣੇ ਵਰਕਰਾਂ ਵੱਲੋਂ ਜੋ ਸਾਡੇ ਕੋਲੋਂ ਸਹਾਇਤਾ ਹੋਏਗੀ, ਅਸੀਂ ਸਰਵ ਵਿਕਾਸ ਮੰਚ ਨੂੰ ਕਰਾਂਗੇ ਤੇ ਇਸ ਪਿੰਡ ਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਹੈਗਾ ਯੋਗਦਾਨ ਦੇਵਾਂਗੇ, ਇਸ ਪਿੰਡ ਦੀ ਉੱਨਤੀ ਤੇ ਤਰੱਕੀ ਵੱਲ ਜਿਹੜਾ ਹੈ ਵਿਸ਼ੇਸ਼ ਧਿਆਨ ਦੇਵਾਂਗੇ।
ਤੇ ਨੀਤੀਆਂ ਕੀ ਹੋਣਗੀਆਂ ਸਰਵ ਵਿਕਾਸ ਮੰਚ ਦੀਆਂ?
ਸਰ, ਨੀਤੀਆਂ ਇਸ ਤਰ੍ਹਾਂ ਕਿ ਅਸੀਂ ਜਿਸ ਤਰ੍ਹਾਂ ਲਾਸਟ ਟਾਈਮ ਸਰ ਸਿਲਾਈ ਸੈਂਟਰ ਜਿਹੜਾ ਹੈ ਉਹ ਹੀ ਕੰਪਲੀਟ ਕੀਤਾ, ਆਉਣ ਵਾਲੇ ਸਮੇਂ ਵਿੱਚ ਇੱਕ ਨਵਾਂ ਗਰੁੱਪ ਜਿਹੜਾ ਸਿਲਾਈ ਸੈਂਟਰ ਦਾ ਸਟਾਰਟ ਕਰਨ ਜਾ ਰਹੇ ਹਾਂ ਇਸ ਪਿੰਡ ਦੇ ਵਿੱਚ, ਜਿਹਦੇ ਵਿੱਚ ਉਮੀਦ ਕਰਦੇ ਹਾਂ ਕਿ ਪਿੰਡ ਵਾਸੀਆਂ ਦੇ ਵਿੱਚੋਂ ਲੜਕੀਆਂ ਵੱਧ ਤੋਂ ਵੱਧ ਹਿੱਸਾ ਲੈਣਗੀਆਂ ਤੇ ਅਸ- ਅਤੇ ਇਸ ਸਿਖਲਾਈ ਦੇ ਵਿੱਚ ਜਿਹੜਾ ਹੈ ਉਹ ਅ, ਉਪਲਬਧੀਆਂ ਜਿਹੜੀਆਂ ਉਹ ਹਾਸਲ ਕਰਨਗੀਆਂ।
ਤੇ ਇਸ ਤੋਂ ਇਲਾਵਾ ਹੋਰ ਕਿਹੜੇ ਲੋਕ ਭਲਾਈ ਦੇ ਕੰਮ ਕੀਤੇ ਜਾਂਦੇ?
ਅ, ਸਾਡੀ ਸੁਸਾਇਟੀ ਵੱਲੋਂ ਸਰ ਇੱਕ ਤਾਂ ਬਲੱਡ ਡੋਨੇਸ਼ਨ ਕੈਂਪ ਜਿਹੜੇ ਆ ਉਹ ਲਗਾਏ ਜਾਂਦੇ ਆ। ਜਿਹੜੇ ਕੋਈ ਅ, ਨਹੀਂ ਅ, ਜਿਨ੍ਹਾਂ ਦੇ ਘਰ ਵਿੱਚ ਕੋਈ ਕਮਾਉਣ ਵਾਲਾ ਨਹੀਂ ਹੈਗਾ, ਉਹਨਾਂ ਨੂੰ ਅਸੀਂ ਜਿਹੜਾ ਹੈ ਮਾਲੀ ਸਹਾਇਤਾ ਕਰਦੇ ਹਾਂ। ਜਿਸ ਤਰ੍ਹਾਂ ਲਾਸਟ ਟਾਈਮ ਅਸੀਂ ਦੇਖਿਆ ਸੀ ਕਿ ਕਰੋਨਾ ਕਾਲ ਦੇ ਵਿੱਚ ਬਹੁਤ ਐਸੇ ਪਰਿਵਾਰ ਮਿਲੇ ਸੀ ਕਿ ਜਿਹੜੇ ਆਪਣੇ ਰੁਜ਼ਗਾਰ ਤੋਂ ਵਾਂਝੇ ਹੋ ਗਏ ਸੀ। ਅਸੀਂ ਉਹਨਾਂ ਦੇ ਹੱਥ ਫੜ ਕੇ ਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਚੱਲ ਕੇ ਉਹਨਾਂ ਨੂੰ ਉਸ ਸਮੇਂ ਦੇ ਵਿੱਚੋਂ ਜਿਹੜਾ ਹੈਗਾ ਅ, ਕੱਢਣ ਦੇ ਵਿੱਚ ਕਾਮਯਾਬ ਹੋਏ ਹਾਂ। ਕਾਫੀ ਪਰਿਵਾਰ ਐਸੇ ਹੈ ਜਿਹੜੇ ਉਸ ਸਮੇਂ ਦੇ ਵਿੱਚ ਨਹੀਂ ਸੀ ਆਪਣਾ ਗੁਜ਼ਾਰਾ ਭੱਤਾ ਕਰ ਰਹੇ। ਅਸੀਂ ਉਹਨਾਂ ਦੇ ਨਾਲ ਉਸ ਸਮੇਂ ਵੀ ਖੜੇ ਸੀ ਤੇ ਅੱਜ ਵੀ ਖੜੇ।
ਸੋ ਮੈਸੇਜ ਕੀ ਦੇਣਾ ਚਾਹੋਗੇ ਆਮ ਅ, ਗੁਰਦਾਸਪੁਰ ਦੇ ਵਿੱਚ?
ਮੈਸੇਜ ਮੇਰਾ ਗੁਰਦਾਸਪੁਰ ਦੇ ਵਾਸੀਆਂ ਨੂੰ ਇਹੋ ਹੀ ਹੈ ਕਿ ਜਿਸ ਹਾਲਾਤ ਦੇ ਵਿੱਚ ਅੱਜ ਗੁਰਦਾਸਪੁਰ ਸੜ ਰਿਹਾ ਹੈ, ਜਿਸ ਤਰ੍ਹਾਂ ਦੇ ਇਸ ਤੋਂ ਦੇ ਹਾਲਾਤ ਹੋ ਚੁੱਕੇ ਹੈ, ਸਾਨੂੰ ਆਪਣੇ ਆਪ ਨੂੰ ਹੀ ਜੇ ਇਹ ਜਿਹੜਾ ਹੈਗਾ ਇਹ ਜਿੰਮਾ ਲੈਣਾ ਪੈਣਾ। ਸਾਨੂੰ ਕਿਸੇ ਦੇ ਸਹਾਰੇ ਨਹੀਂ ਰਹਿਣਾ ਕਿ ਕੋਈ ਆਏਗਾ ਕਿ ਸਾਡੀ ਸਹਾਇਤਾ ਕਰੇਗਾ। ਸਾਨੂੰ ਖੁਦ ਮੁਖਤਿਆਰੀ ਲੈਣੀ ਪੈਣੀ ਹੈ ਤੇ ਆਪਣੇ ਸਮਾਜ ਵਿੱਚ ਵੱਧ ਰਹੀਆਂ ਕੁਰੀਤੀਆਂ ਨੂੰ ਖਤਮ ਕਰਨਾ ਪਵੇਗਾ।
ਜੀ ਸਰ, ਸਰਵ ਵਿਕਾਸ ਮੰਚ ਵੱਲੋਂ ਅੱਜ ਇੱਕ ਪ੍ਰੋਗਰਾਮ ਕੀਤਾ ਜਿਹਦੇ ਬੱਚਿਆਂ ਨੂੰ ਸਿਲਾਈ ਮਸ਼ੀਨਾਂ ਵੰਡੀਆਂ ਗਈਆਂ। ਸੋ ਮੁੱਖ ਮਹਿਮਾਨ ਵਜੋਂ ਤੁਸੀਂ ਪਹੁੰਚੇ ਹੋ, ਸੋ ਕੀ ਕਹਿਣਾ ਚਾਹੋਗੇ ਕਿਵੇਂ?
ਮੈਂ ਯੁੱਧਵੀਰ ਸਿੰਘ, ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਔਰ ਰਾਸ਼ਟਰਪਤੀ ਦੁਆਰਾ ਸ਼ੌਰਿਆ ਚੱਕਰ ਨਾਲ ਸਨਮਾਨਿਤ, ਅੱਜ ਪਿੰਡ ਰਾਮਨਗਰ ਦੇ ਵਿੱਚ ਮੈਨੂੰ ਵਿਕਰਮਜੀਤ, ਜਿਹੜੇ ਪ੍ਰੈਜ਼ੀਡੈਂਟ ਨੇ ਸਰਵ ਵਿਕਾਸ ਮੰਚ ਦੇ, ਔਰ ਸਰਪੰਚ ਸਾਹਿਬ ਇਸ ਪਿੰਡ ਦੇ, ਉਹਨਾਂ ਨੇ ਇਨਵਾਈਟ ਕੀਤਾ ਸੀ ਕਿ ਬੱਚੀਆਂ ਨੂੰ ਸਿਲਾਈ ਮਸ਼ੀਨਾਂ ਵੰਡਣੀਆਂ ਤੇ ਤੁਸੀਂ ਜ਼ਰੂਰ ਆਓ। ਪਰ ਮੈਂ ਆਪਣੇ ਆਪ 'ਚ ਬੜਾ ਭਾਗਿਆਸ਼ਾਲੀ ਤੇ ਖੁਸ਼ੀ ਮਹਿਸੂਸ ਕਰਨਾ ਕਿ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਵੀ ਅਸੀਂ ਡਾਕਟਰ ਅੰਬੇਦਕਰ ਭਵਨ ਦੇ ਵਿੱਚ ਇਸੇ ਤਰ੍ਹਾਂ ਦਾ ਕਾਰਜਕ੍ਰਮ ਕੀਤਾ ਸੀਗਾ। ਉਹਦੇ ਵਿੱਚ ਕਾਫੀ ਮਸ਼ੀਨਾਂ ਵੰਡੀਆਂ ਸੀ। ਉਹਦੇ ਵਿੱਚ ਪਿੰਡ ਵੀ ਬਹੁਤ ਸੀ, ਸਿੰਘੋਵਾਲ ਸੀ, ਸ਼ਾਹਪੁਰ ਸੀਗਾ ਜਾਂ ਹੋਰ ਵੀ ਪੰਜ ਚਾਰ ਪਿੰਡਾਂ ਨੇ ਰਲ ਕੇ ਉਹਨਾਂ ਨੂੰ ਮਸ਼ੀਨਾਂ ਤੇ ਬਹੁਤ ਮਸ਼ੀਨਾਂ ਵੰਡੀਆਂ ਸੀਗੀਆਂ ਔਰ ਵੱਡਾ ਪ੍ਰੋਗਰਾਮ ਸੀ। ਇੱਕ ਪਿੰਡ ਦਾ ਪ੍ਰੋਗਰਾਮ ਹੈ ਜਿਹਦੇ ਵਿੱਚ ਇਹ ਅੱਜ ਵੀ ਪੰਦਰਾਂ ਮਸ਼ੀਨਾਂ ਦਿੱਤੀਆਂ ਨੇ। ਬੜੀ ਵੱਡੀ ਐਫਰਟਸ ਆ ਇਸ ਅ, ਵਿਕਾਸ ਮੰਚ ਦੀ, ਕਿਉਂਕਿ ਕੋਈ ਗਵਰਨਮੈਂਟ ਦੀ ਸਹਾਇਤਾ ਨਹੀਂ, ਕੋਈ ਕਿਸੇ ਸੋਸ਼ਲ ਸੁਸਾਇਟੀ ਦੀ ਕੋਈ ਹੈਲਪ ਨਹੀਂ, ਕੋਈ ਆਮ ਆਪਣੇ ਲੈਵਲ ਤੇ ਆਪਣੇ ਪੈਰਾਂ ਤੇ ਖੜੇ ਹੋ ਕੇ ਪਰਉਪਕਾਰ ਦਾ ਕੰਮ ਕਰਨਾ, ਬੱਚਿਆਂ ਨੂੰ ਸੈਲਫ ਡਿਪੈਂਡੈਂਟ ਕਰਨਾ ਔਰ ਸੈਲਫ ਰੁਜ਼ਗਾਰ ਦੇਣਾ ਬੜੀ ਵੱਡੀ ਅੱਜ ਦੀ ਜ਼ਰੂਰਤ ਹੈ, ਕਿਉਂਕਿ ਸਰਕਾਰਾਂ ਦੇ ਉੱਤੇ ਅਸੀਂ ਮੁਨਹੱਸਰ ਰਹਿੰਦੇ ਹਾਂ ਵੀ ਸਾਨੂੰ ਨੌਕਰੀਆਂ ਮਿਲ ਜਾਣਗੀਆਂ, ਸਾਡੀ ਕੋਈ ਸਹਾਇਤਾ ਹੋ ਜਾਏਗੀ, ਜਿਹੜੀ ਕਿ ਕਈਆਂ ਸਾਲਾਂ ਤੋਂ ਅਸੀਂ ਦੇਖਣ ਡਏ ਹਾਂ ਵੀ ਗੱਲਾਂ ਬਾਤਾਂ ਹੀ ਨੇ, ਕੋਈ ਹੈਲਪ ਨਹੀਂ ਹੋ ਰਹੀ ਗਵਰਨਮੈਂਟ ਵੱਲੋਂ। ਔਰ ਇਹ ਜਿਹੜੀਆਂ ਅੱਜ ਸਿਲਾਈ ਮਸ਼ੀਨਾਂ ਦਿੱਤੀਆਂ ਨੇ, ਮੈਂ ਪਹਿਲਾਂ ਵੀ ਅਗਲੇ ਸ਼ਬਦ ਕਹਿ ਬੈਠਾ ਕਿ ਅੱਜ ਇੱਕ ਲੇਡੀ ਸੂਟ ਸੀਨ ਦੇ ਵਾਸਤੇ ਵੀ ਸੱਤ ਅੱਠ ਸੌ ਰੁਪਇਆ ਲੱਗ ਜਾਂਦਾ ਹੈ। ਔਰ ਇਹ ਬੇਟੀਆਂ ਜਿਹੜੀਆਂ ਨੇ, ਅੱਜ ਕੁਝ ਮੈਰਿਡ ਨੇ, ਕੁਝ ਅਨਮੈਰਿਡ ਨੇ। ਜਿਹੜੀਆਂ ਮੈਰਿਡ ਨੇ, ਉਹ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੀਆਂ ਸਿਲਾਈ ਮਸ਼ੀਨਾਂ ਦੇ ਦਿੱਤੀਆਂ ਨੇ ਔਰ ਆਪਣੇ ਪਿੰਡਾਂ ਦੇ, ਆਪਣੇ ਗੁਆਂਢੀਆਂ ਦੇ, ਆਪਣੇ ਆਲ ਦੁਆਲੇ ਰਿਸ਼ਤੇਦਾਰ ਭੈਣ ਭਰਾਵਾਂ ਦੇ ਕੱਪੜੇ ਸੀ ਕੇ ਤੇ ਅਰਨਿੰਗ ਹੈਂਡ ਬਣ ਸਕਦੀਆਂ ਨੇ ਔਰ ਆਪਣੀ ਫੈਮਿਲੀ ਦੀ ਹੈਲਪ ਕਰ ਸਕਦੀਆਂ। ਜਿਹੜੀਆਂ ਬੱਚੀਆਂ ਅਨਮੈਰਿਡ ਨੇ, ਅੱਜ ਕਿਸੇ ਬੱਚੀ ਦਾ ਜਾਂ ਕਿਸੇ ਬੱਚੇ ਦਾ ਰਿਸ਼ਤਾ ਕਰਨਾ ਹੋਵੇ ਤਾਂ ਪਹਿਲਾਂ ਪੁੱਛਦੇ ਵੀ ਉਹ ਕਰਦਾ ਕੀ ਹੈ। ਔਰ ਤੁਸੀਂ ਬੜੇ ਮਾਣ ਨਾਲ ਕਹਿ ਸਕਦੇ ਹੋ, ਅਸੀਂ ਸਿਲਾਈ ਦਾ ਕੰਮ ਕਰਨੇ ਆ, ਔਰ ਹੱਸ ਕੇ ਤੁਹਾਡੇ ਰਿਸ਼ਤੇ ਵੀ ਅੱਛੇ ਮਿਲਣਗੇ ਔਰ ਆਪਣੇ ਸੈਲਫ ਡਿਪੈਂਡੈਂਟ ਹੋਵੋਗੇ, ਆਪਣੇ ਘਰ ਦਾ ਅਹ, ਰੁਜ਼ਗਾਰ ਚਲਾ ਸਕਦੇ ਹੋ। ਸੋ ਮੈਂ ਤੇ ਅਹ, ਵਿਕਾਸ ਮੰਚ ਵਾਲਿਆਂ ਨੂੰ ਪਰਮਾਤਮਾ ਅੱਗੇ ਅਰਦਾਸ ਕਰਨਾ ਕਿ ਇਹਨਾਂ ਨੂੰ ਵੱਧ ਤੋਂ ਵੱਧ ਹੈਲਪ ਕਰੋ ਤਾਂ ਕਿ ਪੂਰੇ ਪੰਜਾਬ ਦੇ ਵਿੱਚ ਹੀ ਇਹੋ ਜਿਹੇ ਅਹ, ਕਾਰੋਬਾਰ ਚਲਾਏ ਜਾਣ। ਮੈਨੂੰ ਹੁਣੇ ਵਿਕਰਮ ਜੀ ਨੇ ਦੱਸਿਆ ਕਿ ਸਾਡੇ ਗੁਰਦਾਸਪੁਰ ਡਿਸਟ੍ਰਿਕਟ ਦੇ ਅਹ, ਕਿੰਨੇ ਪਿੰਡ ਦੱਸਿਆ?
ਬਾਰਾਂ ਸੌ ਤੋਂ ਪਲੱਸ ਪਿੰਡ।
ਬਾਰਾਂ ਪੰਦਰਾਂ ਸੌ ਪਿੰਡ ਨੇ ਔਰ ਹਰ ਪਿੰਡ ਦੇ ਬੱਚਿਆਂ ਨੂੰ ਅਗਰ ਇਹ ਸਿਲਾਈ ਮਸ਼ੀਨਾਂ ਦੀ ਟ੍ਰੇਨਿੰਗ ਦੇ ਦਿੱਤੀ ਜਾਵੇ ਤੇ ਇਹ ਇੱਕ ਬੜਾ ਵੱਡਾ ਰੁਜ਼ਗਾਰ ਦਾ ਸਾਧਨ ਬਣ ਸਕਦਾ ਹੈ, ਜਿਹੜੇ ਕਿ ਬੱਚੇ ਆਪਣੇ ਪੈਰਾਂ ਤੇ ਖੜੇ ਹੋ ਸਕਦੇ ਆ। ਸੋ ਮੈਂ ਇੱਕ ਵਾਰੀ ਫੇਰ ਇਸ ਪਿੰਡ ਦੇ ਸਰਪੰਚ ਸਾਹਿਬ ਨੂੰ, ਇਸ ਪਿੰਡ ਦੀਆਂ ਬੱਚੀਆਂ ਨੂੰ, ਇਹ ਭਾਈ ਸਾਹਿਬ ਨੂੰ ਜਿਹੜੇ ਇਸ ਪਿੰਡ ਦੇ ਨੇ, ਜਿਨ੍ਹਾਂ ਨੇ ਪ੍ਰੋਗਰਾਮ ਦਾ ਅਰੇਂਜ ਕੀਤਾ, ਉਹਨਾਂ ਨੂੰ ਲੱਖ ਲੱਖ ਵਧਾਈ ਦੇਵਾਂਗਾ ਕਿ ਇਦਾਂ ਦੇ ਪ੍ਰੋਗਰਾਮ ਹੱਸ ਕੇ ਕਰੋ। ਤੇ ਜਿਸ ਪਰਿਵਾਰ ਤੇ ਅਸੀਂ ਬੈਠੇ ਆ, ਉਹਨਾਂ ਨੂੰ ਵਿਚਾਰਿਆਂ ਦੇਖੋ ਕਿੰਨਾ ਚਾਹ ਪਾਣੀ ਦੇ ਲੰਗਰ ਸਾਰਿਆਂ ਵਾਸਤੇ ਲਾਏ ਆ। ਪਰਮਾਤਮਾ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਇਹਨਾਂ ਨੇ ਜੋ ਵੀ ਹੈਲਪ ਕੀਤੀ ਆ, ਪਰਮਾਤਮਾ ਇਹਨਾਂ ਦੀ ਪੂਰੀ ਕਰੇ, ਇਹਨਾਂ ਦੀ ਆਸਾਂ ਮੁਰਾਦਾਂ ਪੂਰੀਆਂ ਕਰੇ। ਮੈਂ ਇਹਨਾਂ ਸ਼ਬਦਾਂ ਨਾਲ ਤੁਹਾਨੂੰ ਇੱਕ ਵਾਰੀ ਸਭ ਨੂੰ ਲੱਖ ਲੱਖ ਵਧਾਈ ਦਿੰਦਾ। Thank you.
ਅ, ਜੀ ਭੈਣ ਜੀ, ਕੀ ਨਾਮ ਤੁਹਾਡਾ?
ਸੁਖਿੰਦਰ ਕੁਮਾਰ।
ਤੇ ਤੁਸੀਂ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ, ਪਿਛਲਾ ਜੋ ਬੈਚ ਗਿਆ ਵਾ, ਉਹ ਕੀ ਕਹਿਣਾ ਚਾਹੋਗੇ, ਕਿਵੇਂ?
ਹਾਂਜੀ। ਮੈਂ ਸਰ ਇਹੀ ਕਹਿਣਾ ਚਾਹੂੰਗੀ ਕਿ ਜਿੰਨੇ ਵੀ ਬੱਚਿਆਂ ਨੇ ਇਹਨਾਂ ਨੇ ਸਿਲਾਈ ਸਿੱਖੀ ਹੈਗੀ ਹੈ, ਚਲੋ ਵਧੀਆ ਹੈ, ਆਉਣ ਵਾਲੇ ਟਾਈਮ ਵਿੱਚ ਇਹਨਾਂ ਵਾਸਤੇ ਚੰਗਾ ਹੈ ਕਿ ਕਿਤੇ ਵੀ ਕੱਲ੍ਹ ਨੂੰ ਵਿਆਹ ਹੁੰਦਾ ਹੈ, ਕੰਮ ਆਪਣਾ ਖੋਲ੍ਹ ਸਕਦੇ ਨੇ, ਕਰ ਸਕਦੇ ਨੇ। ਜਿਵੇਂ ਕਿ ਅੱਜ ਦੇ ਹਾਲਾਤ ਚੱਲਦੇ ਪਏ ਆ ਕਿ ਘਰ ਦੇ ਵਿੱਚ ਜਿਵੇਂ ਜੋਬ ਵਗੈਰਾ ਹੁੰਦੇ ਪਏ ਆ, ਆਪਣੇ ਆਪ ਦੇ ਪੈਰਾਂ 'ਤੇ ਸਟੈਂਡ ਹੋਣਗੇ ਬੱਚੇ, ਕੁਛ ਕਰ ਸਕਦੇ ਨੇ, ਕਿਸੇ ਦੇ ਹੱਥਾਂ ਵੱਲ ਨਹੀਂ ਦੇਖਣਗੇ, ਮਿਹਨਤ ਕਰਕੇ ਆਪਣੇ ਮਤਲਬ ਹਰ ਇੱਕ ਖਰਚੇ ਤੋਂ ਕੱਢ ਸਕਦੇ ਨੇ ਬੱਚੇ।
ਸੋ ਕਿੰਨੇ ਚਿਰ ਦੀ ਸਿਖਲਾਈ ਦਿੰਦੇ ਹੋ ਤੁਸੀਂ?
ਹਾਂਜੀ।
ਸਿ- ਸਿਖਲਾਈ ਕਿੰਨੇ ਮਹੀਨਿਆਂ ਦੀ ਹੁੰਦੀ?
ਸਰ, ਸਾਲ ਦੀ ਸਿਖਲਾਈ ਹੈਗੀ ਹੈ। ਸਾਲ, ਹਾਂ, ਇੱਕ ਸਾਲ ਦਾ ਸੈਂਟਰ ਹੈ।
ਇੱਕ ਸਾਲ ਦੀ?
ਉਹਦੇ ਵਿੱਚ ਕਿ ਬੱਚਿਆਂ ਨੂੰ ਪੂਰੀ ਤਰ੍ਹਾਂ ਚ ਹਰ ਇੱਕ ਚੀਜ਼ ਦੱਸੀ ਜਾਂਦੀ ਹੈ, ਪੂਰਾ ਟ੍ਰੇਨ ਕੀਤਾ ਜਾਂਦਾ ਹੈ, ਤਾਂ ਜੋ ਕਿ ਬੱਚਾ ਹਰ ਇੱਕ ਚੀਜ਼ ਵਧੀਆ ਤਰੀਕੇ ਨਾਲ ਸਿੱਖ ਸਕੇ।